ਅੱਜ ਚੌਥਾ ਦਿਨ ਲੰਘ ਗਿਆ ਜੀ, ਮਰਨ ਵਰਤ ਤੇ ਯੋਧੇ ਡਟੇ ਹੋਏ ਆ। ਆਓ ਇਹਨਾਂ ਨਾਲ ਕੋਈ ਗੱਲਬਾਤ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਯੋਧੇ ਪੂਰੇ ਸਾਰੇ ਚੜ੍ਹਦੀ ਕਲਾ 'ਚ ਨੇ। ਡੱਲੇਵਾਲ ਸਾਹਿਬ ਨੂੰ ਅੱਜ 54 ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ। ਤੇ ਉਹਨਾਂ ਦੇ ਹੌਸਲੇ ਨੂੰ ਵੇਖ ਕੇ, ਉਹਨਾਂ ਨੂੰ ਹੌਸਲਾ ਦੇਣ ਦੇ ਲਈ ਅਸੀਂ ਵੀ 111 ਕੱਲ੍ਹ ਸੀ ਤੇ 121 ਹੋ ਚੁੱਕੇ ਆ ਮਰਨ ਵਰਤ ਤੇ ਡਟੇ ਹੋਏ ਜਿਹੜੇ ਯੋਧੇ ਨੇ। ਸਾਡੇ ਜਿਹੜੇ ਹੌਸਲੇ ਆ ਉਹ ਬੁਲੰਦ ਹੈ। ਅਸੀਂ ਡੱਲੇਵਾਲ ਸਾਹਿਬ ਨਾਲ ਚਟਾਨ ਵਾਂਗ ਖੜ੍ਹੇ ਆ ਤੇ ਜੋ ਵੀ ਸਰਕਾਰ, ਪੰਜਾਬ ਸਰਕਾਰ ਜਾਂ ਸੋਸ਼ਲ ਮੀਡੀਆ ਤੇ ਪ੍ਰਚਾਰਕ ਬਣੇ ਫਿਰਦੇ ਨੇ, ਉਹ ਇਹ ਬਿਆਨ ਦਿੰਦੇ ਨੇ ਕਿ ਡੱਲੇਵਾਲ ਸਾਹਿਬ ਕੁਝ ਖਾਂਦੇ ਨੇ, ਇਹਨਾਂ ਦੀ ਸਿਹਤ ਸੁਧਾਰ ਹੋ ਰਿਹਾ, ਪੰਜਾਬ ਸਰਕਾਰ ਇਹ ਰਿਪੋਰਟਾਂ ਦੇ ਰਹੀ ਹੈ। ਅਸੀਂ ਇਹਨਾਂ ਨੂੰ ਸਾਬਤ ਕਰਨਾ ਚਾਹੁੰਦੇ ਹਾਂ ਕਿ ਜੇਕਰ ਡੱਲੇਵਾਲ ਸਾਹਿਬ ਕੁਝ ਖਾਂਦੇ ਹੁੰਦੇ, ਅਸੀਂ ਲਗਾਤਾਰ ਪਹਿਲੇ ਦਿਨ ਤੋਂ ਡੱਲੇਵਾਲ ਸਾਹਿਬ ਦੇ ਨਾਲ ਰਹਿੰਦੇ ਹਾਂ ਤੇ ਅਸੀਂ ਇਹ ਕੰਮ ਕਦੇ ਨਹੀਂ ਕਰਦੇ ਸੀ, ਅਸੀਂ ਇਹ ਫੈਸਲਾ ਕਦੇ ਨਹੀਂ ਲੈਂਦੇ ਸੀ, ਕਿਉਂਕਿ ਡੱਲੇਵਾਲ ਸਾਹਿਬ ਇੱਕ ਬਹੁਤ ਹੀ ਮਿਹਨਤ ਤੇ ਇਮਾਨਦਾਰ ਤੇ ਦ੍ਰਿੜ ਆਗੂ ਨੇ। ਉਹ ਦੋਗਲੇ ਲੀਡਰਾਂ ਵਾਂਗੂ ਵਿਕਣ ਵਾਲੇ ਨਹੀਂ, ਨਾ ਕਦੇ ਝੁਕਣ ਵਾਲੇ ਆ। ਉਹ ਹਮੇਸ਼ਾ 45 ਸਾਲਾਂ ਤੋਂ ਕਿਸਾਨੀ ਲਈ ਲੜੇ ਆ ਤੇ ਕਿਸਾਨੀ ਲਈ ਲੜਨਗੇ। ਤੇ ਸਾਨੂੰ ਉਮੀਦ ਹੈ, ਸਾਨੂੰ ਆਸ ਹੈ ਕਿ ਡੱਲੇਵਾਲ ਸਾਹਿਬ ਇਹ ਲੜਾਈ ਵੀ ਸਾਨੂੰ ਜਿੱਤ ਕੇ ਪੂਰੇ ਭਾਰਤ ਦੇ ਝੋਲੀ ਦੇ ਵਿੱਚ ਪਾਉਣਗੇ। ਪੂਰੇ ਯੋਧੇ ਚੜ੍ਹਦੀ ਕਲਾ 'ਚ ਨੇ ਤੇ ਚੜ੍ਹਦੀ ਕਲਾ 'ਚ ਹੀ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਅਸੀਂ ਅਨਸ਼ਨ ਤੇ ਬੈਠੇ ਆ, ਸਾਰੇ ਚੜ੍ਹਦੀ ਕਲਾ 'ਚ ਹੈ, ਕਿਸੇ 'ਚ ਕੋਈ ਢਿੱਲ ਨਹੀਂ, ਕੋਈ ਕੁਛ ਨਹੀਂ, ਕੋਈ ਨਰਮਾਈ ਨਹੀਂ, ਕੋਈ ਕੁਛ ਨਹੀਂ ਹੈ, ਵਧੀਆ ਸਾਰੇ। ਅਸੀਂ ਜਿਹੜੇ ਵੀ ਇਹ ਗਲਤ ਅਫਵਾਹਾਂ ਉਡਾਉਂਦੇ ਆ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਕੋਈ ਵੀ ਆ ਕੇ ਇਹ ਸਬੂਤ ਕਰਾਉਣ ਪ੍ਰਧਾਨ ਜੀ ਕੁਛ ਖਾ ਰਹੇ ਆ। ਉਹਦੀ ਖਾਤਰ ਮੈਂ ਆਪ 25 ਕਿੱਲਿਆਂ ਦਾ ਮਾਲਕ ਹੈ, ਮੈਂ ਸਾਰੀ ਪ੍ਰਾਪਰਟੀ ਜਿਹੜਾ ਸਬੂਤ ਕਰਾ ਦੇ ਆ ਕੇ, ਉਹਦੀ ਰਿਪੋਰਟ ਆਪਾਂ ਕਰਾ ਲੈਂਦੇ ਆ। ਜੋ ਵੀ ਕੁਛ ਉਹਦਾ ਨਿਕਲਿਆ ਜਾਂ ਕੋਈ ਖਾਧਾ ਆ ਗਿਆ, ਇੱਕ ਵੀ ਕੋਈ ਚੀਜ਼ ਆ ਗਈ, ਭੋਰਾ ਕਣਕ ਦਾ ਇੱਕ ਵੀ ਦਾਣਾ ਆ ਗਿਆ, ਤੇ ਅਸੀਂ ਉਹ ਜ਼ਮੀਨ ਦੇਣ ਨੂੰ ਤਿਆਰ ਹਾਂ। ਪਰ ਐਵੇਂ ਗਲਤ ਅਫਵਾਹਾਂ ਨਾ ਉਡਾਉਣ ਤੇ ਇੱਥੇ ਆ ਕੇ ਵੇਖਣ। ਸਾਰਿਆਂ ਨੂੰ ਸਾਡੇ ਹੱਥ ਜੋੜ ਕੇ ਬੇਨਤੀ ਵੀ ਗਲਤ ਅਫਵਾਹਾਂ ਨਾ ਉਡਾਉਣ ਤੇ ਜਿਹੜੇ ਇਹੋ ਜਿਹੇ ਹੈਗੇ ਦੋਗਲੀ ਨੀਤੀ ਵਾਲੇ, ਉਹਨਾਂ ਤੋਂ ਬਚੋ।
ਹਾਂ ਵੀ ਯੋਧਿਓ, ਕਿਵੇਂ ਹੋ? ਜਲ ਛਕੀ ਜਾਂਦੇ ਹੋ? ਹਾਂ ਵੀ ਯੋਧਿਓ, ਕਿਵੇਂ ਹੋ?
ਜਮਾਂ ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਦੇਖੋ, ਹੌਸਲੇ ਬੁਲੰਦ ਹੈ ਸਾਡੇ ਯੋਧਿਆਂ ਦੇ।
ਸਾਡਾ ਬਾਪੂ ਛਿੰਦਾ ਸਿੰਘ। ਹਾਂ ਬਾਪੂ, ਕਿਵੇਂ ਆ?
ਠੀਕ ਹੈ ਜੀ, ਚੜ੍ਹਦੀ ਕਲਾ।
ਠੀਕ ਠਾਕ ਹੈ?
ਹਾਂਜੀ।
ਦੇਖੋ ਕਿੱਡੇ ਵੱਡੇ ਹੌਸਲੇ ਸਾਡੇ ਯੋਧਿਆਂ ਦੇ। ਸਾਡੇ 80-80 ਸਾਲ ਦੇ ਬਜ਼ੁਰਗ ਮਰਨ ਵਰਤ ਤੇ ਬੈਠੇ ਹੋਏ ਆ, 4 ਦਿਨ ਹੋ ਗਏ ਆ। ਦੇਖੋ ਕਿੱਡੇ ਬੁਲੰਦ ਹੌਸਲੇ ਚੜ੍ਹਦੀ ਕਲਾ ਦੇ ਵਿੱਚ ਨੇ। ਸੋ ਬੇਨਤੀ ਹੈ ਭਰਾਵੋ, ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ, ਆਓ ਮੋਰਚੇ ਦੇ ਵਿੱਚ ਡਟਣ ਦਾ ਸਮਾਂ ਹੈ।